ਬੜੀ ਗਰਮੀ ਪੈਣ ਡਈ ਆ, ਇੰਨੀ ਗਰਮੀ ਆ ਕਿਤੇ, ਓਏ ਹੋਏ ਹੋਏ। ਮੇਰਾ ਇਰਾਦਾ ਵਾ ਏਸੀ ਥੱਲੇ ਜਾ ਕੇ ਬਵਾਂ। ਦਵਾਈ ਖਾਧੀ, ਘਬਰਾ ਪੈਣ ਡਿਆ ਮੈਨੂੰ ਤੇ। ਬਹੁਤ ਜ਼ਿਆਦਾ ਗਰਮੀ ਲੱਗਣ ਡਈ ਆ। ਏਸੀ ਲਾ ਕੇ ਬਹਿਨੀ, ਏਸੀ ਕਿਹੜੇ ਕੰਮ ਨੂੰ ਆ, ਜੇ ਬਹਿਣਾ ਹੀ ਨਹੀਂ ਥੱਲੇ ਤੇ। ਉੱਥੇ ਹੀ ਜਾਨੀ ਆ ਉੱਠ ਕੇ, ਇੱਥੇ ਤੇ ਨਹੀਂ ਬੈਠਾ ਜਾਂਦਾ ਮੇਰੇ ਕੋਲੋਂ। ਬੜਾ ਬੁਰਾ ਹਾਲ ਹੋ ਗਿਆ ਇੱਥੇ ਤੇ ਗਰਮੀ ਨਾਲ। ਵਾਹ, ਸ਼ੁਕਰ ਹੈ ਰੱਬਾ, ਠੰਡ ਪੈ ਗਈ ਏਸੀ ਦੀ। ਮਹਾਰਾਜ, ਬੜੀ ਗਰਮੀ ਆ।
ਹੈਂ, ਮਾਤਾ ਕਿੱਧਰ ਗਈ ਅੱਜ? ਨਾ ਕਿਤੇ ਚੌਂਕੇ 'ਚ ਲੱਭਣ ਡਈ ਆ, ਨਾ ਕਿਤੇ ਬਾਹਰ ਲੱਭਣ ਡਈ ਆ। ਲੈ, ਆ ਸਵੇਰ ਦੀ ਦਾਲ ਬਣੀ ਪਈ ਆ। ਇਹ ਨਹੀਂ ਪਤਾ ਮੈਂ ਤੋਰੀਆਂ ਕੱਟਾਂ, ਕੱਦੂ ਕੱਟਾਂ, ਹੈਂ? ਚੁੱਪ ਕਰਕੇ ਤੇ ਖਿਸਕੀ ਰਹਿੰਦੀ ਆ। ਮੈਂ ਤੇ ਕੀ ਕਰਾਂ ਇਹਦਾ, ਮੈਂ ਤੇ ਖੱਪ ਗਈ ਆਂ ਮਾਤਾ ਦੇ ਨਾਲ। ਕਰਾਂ ਤੇ ਕਰਾਂ ਕੀ? ਹੁਣ ਕਿਹੜਾ ਮਨਜਿੰਦਰ ਘਰ ਵਾ, ਮੈਨੂੰ ਲੱਭ ਲੈਣ ਦੇ ਵੀ ਗਈ ਕਿੱਥੇ ਆ। ਇਹਨੂੰ ਤੇ ਮੈਂ ਮੱਤ ਦਿੰਨੀ ਆ ਨਾ ਚੱਜ ਨਾਲ। ਕੰਮ ਕਰਨ ਨੂੰ ਜੀ ਕਰਦਾ ਨਹੀਂ, ਜਾਨ ਹੀ ਬਚਾਉਂਦੀ ਫਿਰਦੀ ਆਪਣੀ। ਕਦੀ ਕਿਸੇ ਨੁੱਕਰੇ ਵੜ ਜਾਂਦੀ, ਕਦੀ ਕਿਸੇ ਨੁੱਕਰੇ ਵੜ ਜਾਂਦੀ ਆ। ਹੱਦ ਹੀ ਹੋ ਗਈ ਆ। ਚੱਲ ਮਨਾ, ਵੇਖ ਭਲਾ ਵੀ ਹੈ ਕਿੱਥੇ ਆ। ਬਾਹਰ ਤੇ ਹੈ ਨਹੀਂ ਕਿ ਅੰਦਰ ਵੇਹਨੀ ਆ ਭਲਾ। ਲੈ, ਕਿਆ ਬਾਤਾਂ ਹੈ, ਏਸੀ ਲਾਇਆ ਵਾ ਫੁੱਲ ਤੇ ਆਰਾਮ ਨਾਲ ਵੇਖ ਕਿਦਾਂ ਐਸ਼ ਹੋਣ ਡਈ ਆ। ਨਾ ਮੇਰੀ ਗੱਲ ਸੁਣੋ, ਮੈਂ ਬਾਹਰ ਸਾਰੇ ਘਰ 'ਚ ਹੀ ਲੱਭ ਆਈ ਆ।
ਅੱਛਾ।
ਤੇ ਹੁਣ ਦੱਸੋ ਮੈਨੂੰ ਵੀ ਕੀ ਗੱਲ ਵਾ, ਆ ਏਸੀ ਜਿਹੜਾ ਵਾ ਇਹਦਾ ਬਿੱਲ ਨਹੀਂ ਆਉਂਦਾ?
ਉਹ ਤਾਂ ਬਿੱਲ ਤੇ ਆਉਂਦਾ ਵਾ, ਪਰ ਮੈਨੂੰ ਗਰਮੀ ਬੜੀ ਲੱਗਣ ਡਈ।
ਗਰਮੀ ਤੇ ਸਾਨੂੰ ਵੀ ਬੜੀ ਲੱਗਦੀ ਆ, ਪਰ ਅਸੀਂ ਵੀ ਕੁਛ ਸੋਚ ਕੇ ਏਸੀ ਲਾਉਂਦੇ ਆ। ਜਦੋਂ ਜ਼ਿਆਦਾ ਗਰਮੀ ਹੁੰਦੀ ਨਾ ਦੁਪਹਿਰੇ, ਫੇਰ ਘੜੀ ਲਾ ਲਈਦਾ ਵਾ। ਆਹ ਕੋਈ ਕੰਮ ਆ ਭਲਾ?
ਤੇ ਠੀਕ ਨਹੀਂ ਨਾ ਮੈਂ, ਤਾਂ ਕਰਕੇ ਗਰਮੀ ਜ਼ਿਆਦਾ ਲੱਗਦੀ ਹੈ।
ਤੇ ਬਾਹਰ ਪੱਖਾ ਲਾ ਲੈਣਾ ਸੀ, ਬਹੁਤੀ ਗਰਮੀ ਸੀ ਤੇ।
ਪੱਖਾ ਨਹੀਂ ਮੈਂ ਲਾਇਆ, ਮੈਂ ਚੱਲ ਠੰਡੇ ਥਾਂ ਜਾਂਦੀ ਹਾਂ।
ਆਹੋ।
ਠੰਡੇ ਥਾਂ ਪੈਣੀ ਜਾ ਕੇ।
ਠੰਡਾ ਥਾਂ ਬਹੁਤਾ ਚਾਹੀਦਾ ਵਾ। ਵੱਡੀ ਨੂੰਹ ਤੇ ਮੈਂ ਕਿਹਾ ਵੱਡੇ ਲਾਉਂਦੀ ਹੋਣੀ ਆ ਏਸੀ ਤੁਹਾਨੂੰ, ਹਨਾ? ਤਾਂ ਹੀ ਤੇ ਉੱਥੇ ਖਲੋਤੇ ਨਹੀਂ, ਤਾਂ ਹੀ ਤੇ ਇੱਧਰ ਆ ਗਏ ਜੇ ਹੁਣ।
ਮੈਂ ਇੱਧਰ ਆ ਗਈ ਆ ਤੇ ਇੱਧਰ ਵੀ ਮੇਰੀ ਨੂੰਹ ਆ। ਨੂੰਹ ਮੇਰੀ ਹੁਣ ਨਾ ਗੁੱਸਾ ਕਰੇ ਇੰਨਾ, ਕੋਈ ਗੱਲ ਨਹੀਂ।
ਗੁੱਸਾ ਕਿੱਦਾਂ ਨਾ ਕਰਾਂ? ਐਡਾ ਲੰਮਾ ਬਿੱਲ ਆਉਂਦਾ ਵਾ ਹਰ ਮਹੀਨੇ, ਤੇ ਮਸਾਂ ਤੇ ਆਪਾਂ ਆਪਣਾ ਗੁਜ਼ਾਰਾ ਕਰਨ ਡਏ ਨੌਕਰੀ ਕਰਕੇ। ਪੁੱਤ ਤੁਹਾਡਾ ਸਵੇਰ ਤੋਂ ਜਾਂਦਾ ਤੇ ਸ਼ਾਮਾਂ ਨੂੰ ਘਰ ਆਉਂਦਾ ਵਾ, ਉਹ ਵੀ ਤੇ ਗਰਮੀ ਵਿੱਚ ਹੀ ਰਹਿੰਦਾ ਵਾ। ਐਡੇ ਵੀ ਸੋਹਲ ਨਹੀਂ ਬਣੀਦਾ ਹੁੰਦਾ ਜਿੰਨੇ ਤੁਸੀਂ ਸੋਹਲ ਬਣ ਗਏ ਜੇ।
ਕੋਈ ਗੱਲ ਨਹੀਂ ਪੁੱਤ, ਕੰਮ ਸਾਰੇ ਕਰਨੇ ਹੀ ਪੈਂਦੇ ਆ, ਫੇਰ ਕੀ ਹੋਇਆ? ਬੁੱਢਿਆਂ ਨਾਲ ਨਹੀਂ ਏਦਾਂ ਕਰੀਦਾ ਹੁੰਦਾ।
ਲੈ, ਮੈਂ ਕੀ ਕਰਨ ਡਈ ਆ ਬੁੱਢਿਆਂ ਦੇ ਨਾਲ? ਏਦਾਂ ਕਰੋ, ਉੱਠ ਕੇ ਤੇ ਮੈਨੂੰ ਸਬਜ਼ੀ ਕੱਟ ਕੇ ਦਿਓ।
ਕੋਈ ਗੱਲ ਨਹੀਂ, ਮੈਂ ਕੱਟ ਦਿੰਨੀ ਆ ਸਬਜ਼ੀ ਤੈਨੂੰ। ਸਬਜ਼ੀ ਕੱਟ ਦਿੰਨੀ ਆ, ਕੰਮ ਕਰਾ ਲੈਨੀ ਆ ਤੇਰੇ ਨਾਲ ਪੁੱਤ, ਤੂੰ ਫਿਕਰ ਨਾ ਕਰ।
ਚੱਲ ਕੋਈ
ਗੱਲ ਨਹੀਂ ਗੀ ਹੈਗੀ, ਕੋਈ ਗੱਲ ਨਹੀਂ, ਕਰਾ ਲੈਨੀ ਆ ਮੈਂ ਕੰਮ।
ਪਰ ਨਾ ਏਸੀ ਬੰਦ ਕਰ ਦਿਓ, ਇਹ ਬਿੱਲ ਨਹੀਂ ਗੇ ਦਿੱਤੇ ਜਾਂਦੇ ਸਾਡੇ ਕੋਲ।
ਚੱਲ ਕੋਈ ਨਹੀਂ, ਕਰ ਲੈਨੇ ਬੰਦ ਹੁਣ। ਆਹੋ। ਇੰਨਾ ਹੀ ਬੜਾ ਹੁਣ ਮੈਂ ਹੋ ਗਿਆ ਠੀਕ ਮੇਰਾ ਸਰੀਰ, ਕੋਈ ਗੱਲ ਨਹੀਂ।
ਆਹੋ, ਆ ਜਾਓ ਫਿਰ ਬਾਹਰ ਹੁਣ।
ਚਲੋ, ਚਲੋ, ਮੈਂ ਕਰਨੀ ਕੰਮ ਤੇਰੇ ਨਾਲ।
ਇੱਥੇ ਬਹਿ ਜਾਂਦੀ ਆਂ ਜਰਾ ਦੀ ਜਰਾ। ਫੇਰ ਮੇਰੀ ਸਲਾਹ ਵਾ ਅੱਜ ਮੈਂ ਨਾ, ਅੱਜ ਵੱਡੇ ਵੱਲ ਜਾਂਦੀ ਆਂ ਜਰਾ ਕੁ, ਬੜੇ ਦਿਨ ਹੋ ਗਏ ਉਹਨਾਂ ਦੇ ਘਰ ਗਈ ਨੂੰ ਤੇ ਨਾ ਵੇਖਿਆ ਉਹਨਾਂ ਨੂੰ ਮੈਂ। ਉੱਧਰ ਜਾ ਕੇ ਘੜੀ ਫੇਰਾ ਮਾਰਨੀ ਆ। ਇਹ ਤੇ ਮੈਨੂੰ ਬੜਾ ਹੀ ਤੰਗ ਕਰਦੀ ਆ। ਖਲੋਣ ਨਹੀਂ ਦਿੰਦੀ ਮੈਨੂੰ, ਕਿਤੇ ਬਹਿਣ ਨਹੀਂ ਦਿੰਦੀ, ਕਿਤੇ ਮੈਨੂੰ ਆਂਹਦੀ ਪੱਖਾ ਨਾ ਲਾ, ਕਦੀ ਮਾਈ ਤੂੰ ਏਸੀ ਨਾ ਲਾ। ਕੀ ਕਰਾਂ ਮੈਂ? ਅੱਜ ਉੱਧਰ ਜਾ ਕੇ ਵੀ ਵੇਖ ਲੈਨੀ ਆ, ਉਹ ਕੀ ਕਰਦੀ ਆ। ਹੁਣ ਹੋਰ ਕੀ ਕਰਾਂ, ਜਾਂਦੀ ਆ ਉੱਧਰ ਹੀ।
ਹਾਏ ਹਾਏ, ਮਾਤਾ ਰਸੋਈ ਚ ਆਈ ਨਹੀਂ ਅਜੇ। ਆ ਲੈ, ਸਬਜ਼ੀ ਵੀ ਉਦਾਂ ਹੀ ਪਈ ਆ। ਮੈਂ ਚੰਗਾ ਭਲਾ ਕਿਹਾ ਸੀ ਜਾ ਕੇ ਵੀ ਸਬਜ਼ੀ ਮੈਨੂੰ ਕੱਟ ਦੇ, ਸਬਜ਼ੀ ਵੀ ਨਹੀਂ ਕੱਟਣੀ ਤੇ ਬੰਦੇ ਨੇ ਕਰਨਾ ਕੀ ਆ? ਭੁੱਖ ਕਿੱਦਾਂ ਲੱਗ ਜਾਂਦੀ ਤਿੰਨੇ ਟਾਈਮ, ਕਰਨ ਨੂੰ ਕੁਛ ਜੀ ਨਹੀਂ ਕਰਦਾ। ਮੈਨੂੰ ਲੱਗਦਾ ਵੀ ਏਸੀ ਥੱਲੇ ਉੱਠੀ ਨਹੀਂ ਅਜੇ ਤੱਕ। ਕਿਹਦਾ ਜੀ ਕਰਦਾ ਏਸੀ ਚੋਂ ਬਾਹਰ ਆਉਣ ਨੂੰ? ਜਦੋਂ ਬੰਦਾ ਆਰਾਮ ਨਾਲ ਏਸੀ ਛੱਡ ਕੇ ਪਿਆ ਹੋਵੇ, ਉਹਨੂੰ ਕੀ ਲੋੜ ਆ ਬਾਹਰ ਆਣ ਕੇ ਕੰਮ ਕਰਨ ਦੀ? ਇਹ ਤੇ ਮੈਨੂੰ ਨਾ ਖਬਰ ਲੈਣੀ ਪੈਣੀ ਹੁਣ ਇੱਕ ਵਾਰੀ ਫੇਰ ਇਹਦੀ। ਹਾਏ, ਮਾਤਾ ਤੇ ਇੱਥੇ ਵੀ ਹੈ ਨਹੀਂ ਆ। ਗਈ ਤੇ ਗਈ ਕਿੱਥੇ? ਨਾ ਦੂਜੇ ਕਮਰੇ ਵਿੱਚ ਵਾ, ਨਾ ਡਰਾਇੰਗ ਰੂਮ ਵਿੱਚ ਵਾ, ਤੇ ਬਾਹਰ ਵੀ ਹੈ ਨਹੀਂ ਆ। ਹਾਏ, ਚੱਲ ਕਿੱਥੇ ਗਈ ਆ? ਮੈਨੂੰ ਤੇ ਲੱਗਦਾ ਵਾ ਦੂਜੀ ਵੱਲ ਚਲ ਗਈ ਹੋਣੀ ਆ। ਹੇਜ ਜਾਗ ਗਿਆ ਹੋਣਾ ਵਾ ਨਹੁੰ ਦਾ। ਕੋਈ ਗੱਲ ਨਹੀਂ, ਤੇਰੀ ਤੇ ਜਾਂਦੀ ਦੇ ਧੌਣਾਂ ਕਢਾ ਦੇਣੀਆਂ ਉਹਨੇ। ਉਹ ਤੇ ਤੈਨੂੰ ਵੇਖ ਕੇ ਹੀ ਪਾਲਾ ਚੜ੍ਹ ਜਾਂਦਾ ਉਹਨੂੰ ਵੀ ਇਹ ਕਿੱਧਰ ਆ ਗਈ ਆ। ਚੱਲ ਜਾ, ਵੇਖ ਲੈ ਸਵਾਦ ਜਾ ਕੇ। ਔਂਤਰਾ ਸਿਆਪਾ ਖਾਨਾ, ਸਬਜ਼ੀ ਵੀ ਹੁਣ ਮੈਨੂੰ ਕੱਟਣੀ ਪੈਣੀ ਆ। ਹਾਏ ਰੱਬਾ, ਕੀ ਕਰਾਂ, ਗਰਮੀ ਬੜੀ ਆ, ਇੱਥੋਂ ਤੇ ਵਾਕਿਆ ਨਿਕਲਣ ਨੂੰ ਜੀ ਨਹੀਂ ਕਰਦਾ। ਚੱਲ ਮਨਾ ਉੱਠ, ਕੰਮ ਕਰਨਾ ਹੀ ਪੈਣਾ, ਇਹਨਾਂ ਨੇ ਆ ਜਾਣਾ ਕੰਮ ਤੋਂ ਤੇ ਆਣ ਕੇ ਰੋਟੀ ਮੰਗਣਗੇ ਤੇ ਕੀ ਦਊਂਗੀ ਫਿਰ ਮੈਂ? ਚੱਲ।
ਰਮਨ, ਪੁੱਤ ਰਮਨ, ਕਿੱਥੇ ਆ? ਕੁੜੀਏ, ਆਵਾਜ਼ ਹੀ ਨਹੀਂ ਕੋਈ ਦੇਣ ਡਿਆ, ਕਿੱਥੇ ਚਲ ਗਈਆਂ ਜੇ? ਰਮਨ, ਤੂੰ ਕਿੱਥੇ ਗਈ ਆ?
ਲੈ, ਮਾਤਾ ਫੇਰ ਤੁਰੀ ਆਉਣ ਡਈ ਆ। ਹਾਈ ਆਣ ਕੇ ਬਹਿ ਗਈ। ਨਿੱਕੀ ਨਹੁੰ ਨਾਲ ਬਣੀ ਨੀ ਗੀ, ਤਾਂ ਹੀ ਆ ਗਈ ਹੋਣੀ ਆ। ਉਹਨੇ ਕਿਹੜਾ ਪਲੰਘ ਤੇ ਬਾਲਣਾ ਸੀਗਾ। ਕੰਮ ਕਰਦੀ ਤੇ ਫੇਰ ਹੀ ਰੋਟੀ ਮਿਲਣੀ ਸੀ। ਆਈ ਕਿ ਨਹੀਂ ਮੁੜ ਕੇ ਫੇਰ ਇੱਧਰ? ਕੋਈ ਨਹੀਂ, ਜਾਨੀ ਆ, ਸੁਣਨੀ ਆ ਗੱਲਬਾਤ ਕੀ ਆਂਦੀ ਆ। ਸੁੱਖ ਤੇ ਨਹੀਂ ਹੋਣੀ, ਭਾਵੇਂ ਪੱਕੀ ਆ ਗਈ ਹੋਵੇ ਫੇਰ, ਮਸਾਂ ਗਲੋਂ ਲਾਹੀ ਸੀਗੀ। ਚੱਲ ਸੁਣਾਂ ਗੱਲ ਇਹਦੀ।
ਵੇ ਪੁੱਤ ਸੋਨੂ, ਕਿੱਥੇ ਹੋ ਤੁਸੀਂ? ਕੋਈ ਆਵਾਜ਼ ਹੀ ਨਹੀਂ ਦੇਣ ਡਿਆ, ਕਿੱਥੇ ਗਏ ਜੇ? ਕਦੇ ਦੀ ਆਵਾਜ਼ਾਂ ਮਾਰਨ ਡਈ ਆ ਮੈਂ, ਕੋਈ ਨਹੀਂ ਆਵਾਜ਼ ਦਿੰਦਾ, ਕਿੱਥੇ ਚਲ ਗਏ?
ਸਤਿ ਸ੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ ਧੀਏ।
ਹੋਰ ਸੁਣਾਓ, ਕੀ ਹਾਲ ਚਾਲ ਵਾ?
ਚੰਗਾ ਵਾ, ਠੀਕ ਆ।
ਅੱਛਾ ਅੱਛਾ, ਕੀ ਕਰਦੇ ਆਏ ਜੇ?
ਕੁਛ ਨਹੀਂ, ਬੈਠੀ ਹਾਂ ਦਵਾਈ ਖਾ ਕੇ।
ਹਾਂ।
ਤੇ ਘੜੀ ਕੁ ਏਸੀ ਥੱਲੇ ਲੰਮੀ ਪਈ।
ਅੱਛਾ, ਠੀਕ ਆ।
ਆਹੋ।
ਤਾਂ ਏਸੀ ਥੱਲੇ ਵੀ ਬਹੁਤਾ ਲੰਮੇ ਨਾ ਪਿਆ ਕਰ, ਗੋਡੇ ਗਿੱਟੇ ਤਾਂ ਹੀ ਪੀੜ ਕਰਦੇ ਆ।
ਨਹੀਂ ਪੁੱਤ, ਬਹੁਤਾ ਨਹੀਂ ਪੈਂਦੀ, ਮੈਂ ਜਰੀ ਦੀ ਜਰੀ ਗਈ ਹਾਂ, ਗਰਮੀ ਬੜੀ ਲੱਗੀ, ਦਵਾਈ ਖਾਧੀ ਤੇ।
ਅੱਛਾ ਅੱਛਾ, ਠੀਕ ਠੀਕ ਆ।
ਆਹੋ, ਤਾਂ ਕਰਕੇ।
ਹੋਰ ਨਹੁੰ ਠੀਕ ਠਾਕ ਵਾ?
ਹਾਂ, ਠੀਕ ਠਾਕ ਆ ਸਾਰੇ।
ਅੱਛਾ।
ਵਧੀਆ।
ਤੇ ਕੀ ਕਰਦੇ ਆਏ ਜੇ?
ਕੁਛ ਨਹੀਂ, ਉੱਥੋਂ ਉੱਠੀ ਹਾਂ ਤੇ ਵਹੁਟੀ ਆਂਦੀ ਆ ਵੀ ਮੈਨੂੰ ਸਬਜ਼ੀ ਚੀਰ ਦੇ ਮਾਤਾ।
ਅੱਛਾ।
ਤੇ ਮੇਰਾ ਜੀ ਨਹੀਂ ਕੀਤਾ, ਮੈਂ ਕਿਹਾ ਮੈਂ ਉੱਧਰ ਵੀ ਵੇਖ ਆਵਾਂ ਪਰਿਵਾਰ ਨੂੰ, ਮੈਨੂੰ ਕਿੰਨੇ ਦਿਨ ਹੋਏ ਗਈ ਨੂੰ।
ਚੱਲ ਚੰਗਾ ਕੀਤਾ।
ਤੇ ਸਬਜ਼ੀ ਮੈਂ ਚੀਰੀ ਨਹੀਂ ਤੇ ਮੈਂ ਇੱਧਰ ਨੂੰ ਆ ਗਈ।
ਚੱਲ ਆਹ ਬੜਾ ਵਧੀਆ ਕੀਤਾ ਆ ਗਏ ਤੇ।
ਹੋਰ ਕਿੱਥੇ ਗਏ ਨੇ ਮੁੰਡੇ, ਕਿੱਥੇ ਸੋਨੂ, ਬੱਚੇ ਕਿੱਥੇ ਨੇ?
ਉਹ ਤੇ ਹਵੇਲੀ ਡਏ ਜੇ ਡੰਗਰਾਂ ਦਾ ਕੰਮ ਕਰਨ, ਪੱਠੇ ਪੁੱਠੇ ਡਏ ਆ ਪਾਉਣ।
ਅੱਛਾ।
ਤੇ ਕਰਨ ਇੱਥੇ ਹੀ ਹੋਣਾ ਵਾ ਅੰਦਰ।
ਅੱਛਾ ਅੱਛਾ।
ਹੋਰ ਤੁਸੀਂ ਸੁਣਾਓ, ਨਹੁੰ ਰਾਣੀ ਕਰਦੀ ਫਿਰ ਸੇਵਾ ਪੂਰੀ?
ਕਰਦੀ।
ਅੱਛਾ।
ਹਾਂ, ਕਰਦੀ ਆ ਜਿੰਨੀ।
ਆਹੋ, ਸੇਵਾ ਤਾਂ ਉਨੀ ਕੁ ਕਰਨੀ ਆ, ਸਬਜ਼ੀ ਪਾਣੀ ਤੁਹਾਡੇ ਕੋਲ ਕਟਾਉਂਦੀ ਆ, ਉਹ ਤੇ ਮੈਨੂੰ ਪਤਾ ਹੀ ਆ ਉਹਦਾ। ਤੁਸੀਂ ਭਾਵੇਂ ਲੱਖ ਪੋਚੇ ਪਾਈ ਜਾਓ, ਮੈਂ ਜਾਣਦੀ ਆ ਉਹਨੂੰ।
ਕਰਨਾ ਹੀ ਪੈਂਦਾ ਧੀਏ ਫਿਰ ਥੋੜਾ ਬਹੁਤਾ ਲਾਗੋਂ।
ਉਹ ਤੇ ਮੈਨੂੰ ਪਤਾ ਹੀ ਆ, ਮੰਜੇ ਤੇ ਬੈਠੇ ਰੋਟੀ ਕੌਣ ਦਿੰਦਾ ਵਾ? ਨਾਲੇ ਉਹ ਅੱਗੇ ਕਿੰਨੀ ਕੁ ਦਿੰਦੀ ਹੁੰਦੀ ਸੀ।
ਇਹ ਤਾਂ ਗੱਲ ਠੀਕ ਆ ਤੁਹਾਡੀ, ਪਰ ਚਲੋ ਕੀ ਕਰਨਾ ਫਿਰ ਹੁਣ।
ਤੇ ਜਿਹੜਾ ਤੁਸੀਂ ਕਹਿਣ ਨਾ ਏਸੀ ਥੱਲੇ ਲੰਮੇ ਪਈ ਹਾਂ, ਉਹ ਵੀ ਮੈਨੂੰ ਸਾਰਾ ਪਤਾ ਵਾ। ਮਾਤਾ, ਇੰਨੇ ਪਰਦੇ ਨਹੀਂ ਪਾਈਦੇ ਹੁੰਦੇ, ਮੈਨੂੰ ਸਾਰਾ ਪਤਾ ਵਾ ਏਸੀ ਵਾਲੇ ਕਮਰੇ ਵਿੱਚ ਕਿੰਨਾ ਕੁ ਤੁਹਾਨੂੰ ਵਾੜਦੀ ਆ ਤੇ ਕਿੰਨਾ ਕੁ ਬਹਿਣ ਦਿੰਦੀ ਆ।
ਚੱਲ ਧੀਏ, ਕੋਈ ਗੱਲ ਨਹੀਂ, ਫਿਰ ਹੁਣ ਇਸੇ ਤਰ੍ਹਾਂ ਹੀ ਆ, ਨੂੰਹਾਂ ਧੀਆਂ ਦੇ ਰੱਖਣੇ ਹੀ ਪੈਂਦੇ ਨੇ ਵੱਡਿਆਂ ਨੂੰ।
ਚਲੋ ਕੋਈ ਨਹੀਂ।
ਭਾਵੇਂ ਨੂੰਹਾਂ ਤੰਗ ਹੀ ਕਰਨ, ਸੱਸਾਂ ਨੇ ਫਿਰ ਵੀ ਨਹੀਂ ਮਾੜਿਆਂ ਆਖਣਾ।
ਆਹੋ, ਇਹ ਗੱਲ ਤੇ ਤੁਹਾਡੀ ਠੀਕ ਵਾ, ਜਿੱਥੇ ਰੋਟੀ ਖਾਣੀ ਫਿਰ ਸਿਫਤ ਤੇ ਕਰਨੀ ਪੈਂਦੀ ਆ। ਤੇ ਬਹੋ ਤੁਸੀਂ, ਮੈਂ ਚਾਹ ਬਣਾ ਕੇ ਲਿਆਉਂਦੀ ਤੁਹਾਡੇ ਵਾਸਤੇ।
ਚਾਹ ਨਹੀਂ ਪੁੱਤ ਪੀਣੀ ਮੈਂ।
ਕਿਉਂ, ਕੀ ਗੱਲ?
ਅੱਗੇ ਹੀ ਦਿਲ ਨੂੰ ਘਬਰਾਹਟ ਹੋਣ ਡਈ, ਦਵਾਈ ਖਾਧੀ ਆ ਤੇ ਨਹੀਂ ਜੀ ਕਰਦਾ।
ਚੱਲ ਨਿੰਬੂ ਪਾਣੀ ਬਣਾ ਦਿੰਨੀ ਆ।
ਨਹੀਂ, ਕੁਛ ਨਹੀਂ ਖਾਣਾ ਮੈਂ। ਹਾਂ। ਕਿਸੇ ਚੀਜ਼ ਦੀ ਲੋੜ ਨਹੀਂ, ਮੈਂ ਤਾਂ ਤੁਹਾਨੂੰ ਵੇਖਣ ਹੀ ਆਈ ਸਾਂ ਰਾਜੀ ਬਾਜੀ, ਚਲੋ ਮੇਰਾ ਜੀ ਕੀਤਾ, ਮੈਂ ਕਿਹਾ ਮਿਲ ਆਵਾਂ।
ਚੱਲ ਕੋਈ ਨਹੀਂ, ਮਾਰ ਜਿਆ ਕਰੋ ਫੇਰਾ, ਇੱਕ ਥਾਂ ਵੀ ਬੈਠੇ ਰਹੀਏ ਨਾ, ਅੱਕ ਜਾਂਦਾ ਬੰਦਾ।
ਕੋਈ ਨਹੀਂ, ਇਦਾਂ ਹੀ ਆ, ਜਦੋਂ ਦਿਲ ਕਰੇ ਆ ਹੀ ਜਾਂਦੀ ਆ।
ਅੱਛਾ ਅੱਛਾ, ਚਲੋ ਵਧੀਆ ਵਾ ਕੇ। ਤੇ ਮੈਂ ਤਾਂ ਕਹਿੰਦੀ ਬਹੋ, ਮੈਂ ਕੋਈ ਨਾ ਕੋਈ ਲਿਆਉਂਦੀ ਤੁਹਾਡੇ ਵਾਸਤੇ।
ਨਹੀਂ, ਕੁਛ ਨਹੀਂ, ਸਭ ਕੁਛ ਖਾਧਾ ਵਾ, ਹੁਣ ਕਿਸੇ ਚੀਜ਼ ਦੀ ਲੋੜ ਨਹੀਂ ਪੁੱਤ।
ਅੱਛਾ।
ਹਾਂ, ਲੋੜ ਹੋਏ ਤੇ ਮੇਰਾ ਕੋਈ ਓਪਰਾ ਘਰ ਵਾ, ਮੈਂ ਆਪੇ ਮੈਂ ਕਹਿ ਦਾਂਗੀ ਵੀ ਪੁੱਤ ਮੈਨੂੰ ਆਹ ਚੀਜ਼ ਦੇ।
ਨਹੀਂ ਨਹੀਂ, ਇਹ ਤਾਂ ਗੱਲ ਤੁਹਾਡੀ ਠੀਕ ਵਾ।
ਮੇਰਾ ਕਿਹੜਾ ਓਪਰਾ ਘਰ ਆ।
ਤੇ ਫਿਰ ਦਵਾਈ ਲਿਆਂਦੀ ਆ ਦੋਹਰੇ?
ਹਾਂਜੀ, ਲਿਆਂਦੀ ਆ।
ਅੱਛਾ, ਡਾਕਟਰ ਨੇ ਕੀ ਦੱਸਿਆ ਵਾ?
ਫਰਕ ਵਾ ਹੁਣ ਅੱਗੇ ਨਾਲੋਂ।
ਅੱਛਾ ਅੱਛਾ।
ਹਾਂਜੀ, ਅੱਗੇ ਨਾਲੋਂ ਫਰਕ ਵਾ।
ਚੱਲ ਟਾਈਮ ਨਾਲ ਖਾਈ ਜਾਇਓ ਦਵਾਈ, ਕੰਮ ਕੁਮ ਵੀ ਕਰਨਾ ਪੈਂਦਾ ਵਾ।
ਨਹੀਂ, ਮੁੰਡਾ ਮੈਨੂੰ ਟਾਈਮ ਨਾਲ ਦਵਾਈ ਖਵਾਲ ਦਿੰਦਾ ਵਿਚਾਰਾ।
ਅੱਛਾ ਅੱਛਾ।
ਉਹ ਨਹੀਂ ਦਮ ਖਾਂਦਾ।
ਠੀਕ ਠੀਕ ਵਾ।
ਹਾਂ, ਉਹ ਤੇ ਆਪ ਕਹਿੰਦਾ ਵਾ ਦਵਾਈ ਟਾਈਮ ਨਾਲ ਮਾਤਾ ਫੜ ਖਾ, ਕਦੀ ਖਿਚੜੀ ਬਣਾ, ਕਦੀ ਕੁਛ ਕਰ, ਬੜਾ ਕਰਦੇ ਆ।
ਚੱਲ ਵਧੀਆ ਵਾ, ਦਵਾਈ ਖਾਓਗੇ ਤੇ ਕੰਮ ਧੰਦਾ ਫੇਰ ਹੀ ਕਰੋਗੇ। ਜੇ ਦਵਾਈ ਨਾ ਖਾਧੀ ਤੇ ਕੰਮ ਕਿੱਦਾਂ ਕਰਨਾ ਵਾ?
ਹਾਂ, ਇਹ ਤੇ ਗੱਲ ਹੈ ਹੀ ਆ, ਫਿਰ ਸਰੀਰ ਕਾਇਮ ਹੀ ਹੋਏ ਤੇ ਕੰਮ ਹੁੰਦਾ।
ਉਹੀ ਤੇ ਗੱਲ ਵਾ।
ਤੇ ਹੋਰ ਚਲੋ ਮੈਂ ਤੇ ਕਿਹਾ ਸੀ ਵੀ ਚਾਹ ਬਣਾਉਣੀ ਆ, ਚਾਹ ਪੀ ਕੇ ਜਾਇਓ।
ਨਹੀਂ ਨਹੀਂ ਪੁੱਤ, ਚਾਹ ਨਹੀਂ ਪੀਣੀ ਮੈਂ।
ਹਾਂ।
ਚਾਹ ਨਹੀਂ ਦਿਲ ਕਰਦਾ ਪੀਣ ਨੂੰ, ਗਰਮੀ ਬੜੀ ਆ।
ਆਹੋ, ਗਰਮੀ ਤਾਂ ਫਿਰ ਹੈ ਹੀ ਆ, ਇਹਨਾਂ ਦਿਨਾਂ 'ਚ ਗਰਮੀ ਹੋਣੀ ਆ।
ਮੈਂ ਹੁਣ ਜਾਂਦੀ ਆ, ਫਿਰ ਆ ਜਾਂਗੀ।
ਚਲੋ ਠੀਕ ਆ, ਮੈਂ ਤਾਂ ਕਿਹਾ ਬਹਿੰਦੇ।
ਫੇਰ ਮਾਰ ਜਾਂਗੀ ਫੇਰਾ।
ਠੀਕ ਆ।
ਆਹੋ, ਚੰਗਾ।
ਵੇਖ ਲਾ, ਇੱਥੇ ਮਾਤਾ ਗੱਲਾਂ ਕਰਦੀ ਹੁੰਦੀ ਸੀ, ਮਾੜਾ ਜਿਹਾ ਕੰਮ ਕਰਨਾ ਪੈਣਾ, ਹਾਏ ਮੈਨੂੰ ਘਬਰਾਹਟ ਹੋਣ ਡਈ ਆ, ਹਾਏ ਮੇਰੀ ਧੜਕਣ ਵੱਧ ਗਈ ਆ। ਅਕਸਰ ਉੱਥੇ ਵੀ ਤਾਂ ਕੰਮ ਕਰਕੇ ਹੀ ਰੋਟੀ ਖਾਂਦੀ ਆ ਨਾ। ਉਹਨੇ ਸਬਜ਼ੀ ਫੜਾਈ ਵੀ ਕੱਟ ਮਾਤਾ, ਫੇਰ ਰੋਟੀ ਮਿਲਣੀ ਆ, ਤੇ ਤੂੰ ਕੰਨੀ ਖਸਕਾ ਕੇ ਤੇ ਇੱਧਰ ਨੂੰ ਆ ਗਈ ਵੀ ਮੈਂ ਉੱਧਰੋਂ ਹੋ ਕੇ ਆਉਣੀ ਆ। ਜਿੱਥੇ ਵੀ ਜਾਏਂਗੀ ਕੰਮ ਤਾਂ ਕਰਨਾ ਹੀ ਪੈਣਾ, ਮੰਜੇ ਤੇ ਬਿਠਾ ਕੇ ਤੇ ਕਿਸੇ ਨੇ ਵੀ ਰੋਟੀ ਨਹੀਂ ਦੇਣੀ ਤੈਨੂੰ।
ਮੈਨੂੰ ਤੇ ਐਉਂ ਲੱਗਣ ਡਈ ਜਿੱਦਾਂ ਮਾਤਾ ਹੁੰਦੀ ਆ। ਇਹ ਕਿੱਥੇ ਚੱਲ ਚੱਲੀ ਆ? ਮੈਂ ਜਾਣਾ, ਆਵਾਜ਼ ਮਾਰਦਾ ਇਹਨੂੰ ਮੈਂ। ਮਾਤਾ,
ਹਾਂ।
ਕਿੱਥੇ ਚੱਲੇ ਜੇ?
ਮੈਂ ਚੱਲੀ ਹਾਂ ਉਧਰ ਪੁੱਤ।
ਉਹ ਨਹੀਂ ਨਹੀਂ, ਮੈਂ ਨਹੀਂ ਜਾਣ ਦੇਣਾ।
ਉਹ ਨਹੀਂ ਪੁੱਤ, ਮੈਂ ਅੱਜ ਮੈਂ ਦੱਸ ਕੇ ਨਹੀਂ ਆਈ।
ਨਹੀਂ ਨਹੀਂ ਨਹੀਂ। ਉਹ ਨਹੀਂ ਨਹੀਂ।
ਫਿਰ ਮੈਂ ਦੱਸ ਕੇ ਆਵਾਂਗੀ ਤੇ ਫਿਰ ਮੈਂ ਰਹਿ ਵੀ ਪਾਵਾਂਗੀ ਦਿਹਾੜੀ ਤੇ ਕੋਈ ਗੱਲ ਨਹੀਂ।
ਨਹੀਂ ਨਹੀਂ, ਬੈਠੋ ਤੁਸੀਂ।
ਤੇ ਮੈਂ ਚੁੱਪ ਕਰਕੇ ਮੈਂ ਆ ਗਈ ਹਾਂ, ਉਹਨਾਂ ਨੂੰ ਦੱਸਿਆ ਹੀ ਨਹੀਂ ਮੈਂ।
ਤੇ ਤੁਸੀਂ ਮੈਨੂੰ ਕਿਹੜਾ ਦੱਸ ਕੇ ਗਏ ਸੀ?
ਉਹ ਚੱਲ ਕੋਈ ਗੱਲ ਨਹੀਂ ਬਾਊ, ਹੁਣ ਏਦਾਂ ਹੀ ਹੁੰਦਾ ਵਾ। ਫਿਰ ਹੁਣ ਉਧਰੋਂ ਵੀ ਚੁੱਪ ਕਰਕੇ ਆ ਗਈ ਏਦਾਂ ਹੀ ਤੇ ਮੈਂ ਕਿਹਾ ਚੱਲ ਮਿਲ ਆਵਾਂ ਬੱਚਿਆਂ ਨੂੰ।
ਉਹ ਮੈਂ ਤਾਂ ਆਣ ਕੇ ਰਮਨ ਨੂੰ ਪੁੱਛਿਆ ਤੇ ਮੈਨੂੰ ਕਹਿੰਦੀ ਵੀ ਉਹ ਉਧਰ ਗਏ ਆ, ਤੇ ਮੈਂ ਤਾਂ ਵੇਖਣ ਡਿਆ ਕੰਧ ਥਾਣੀ ਵੀ ਚੱਲ ਵੇਖਦੇ ਕਿਤੇ ਬਾਹਰ ਨਿਕਲਦੀ ਏ ਮਾਤਾ, ਤੇ ਮੈਂ ਆਵਾਜ਼ ਮਾਰਦਾ।
ਅੱਛਾ। ਅੱਛਾ। ਹਾਂ, ਗਰਮੀ 'ਚ ਬਾਹਰ ਫਿਰ ਘੱਟ ਹੀ ਨਿਕਲਣੀ ਆ। ਇਸ ਕਰਕੇ।
ਨਹੀਂ, ਮਾਤਾ ਦੀ ਨਹੁੰ ਹੁਣ ਮਾਤਾ ਨੇ ਏਸੀ 'ਚ ਰੱਖਦੀ ਆ।
ਆਹੋ।
ਆਹੋ, ਇਹ ਵੀ ਗੱਲ ਹੈਗੀ ਆ।
ਵੀ ਰਹੀਦਾ ਹੀ ਆ, ਕੋਈ ਗੱਲ ਨਹੀਂ ਪੁੱਤ, ਇੱਧਰ ਵੀ ਰਹੀਦਾ, ਉੱਧਰ ਵੀ ਰਹੀਦਾ ਵਾ। ਬੱਚੇ।
ਤੇ ਹੁਣ ਏਦਾਂ ਕਰ ਮਾਤਾ, ਹੁਣ ਨਹੀਂ ਮੈਂ ਜਾਣ ਦੇਣਾ, ਤੇ ਪ੍ਰਸ਼ਾਦਾ ਛਕ ਤੇ ਇੱਥੇ ਅਰਮਾਨ ਨਾਲ ਸੌਂ ਜਾ।
ਨਹੀਂ, ਮੈਂ ਫੇਰ ਆ ਜਾਂਗੀ ਨਾ, ਫੇਰ ਰਵਾਂਗੀ 2 ਦਿਨ ਤੁਹਾਡੇ ਵੱਲ।
ਉਹ ਕੋਈ ਗੱਲ ਨਹੀਂ, ਉਹਨਾਂ ਨੂੰ ਕਹਿ ਦਿੰਨੇ ਆ।
ਫੇਰ ਗੁੱਸਾ ਕਰੇਗੀ ਕੁੜੀ।
ਆਹ ਵੇਖ ਲਾ, ਨਹੁੰ ਦਾ ਇੰਨਾ ਡਰ ਵਾ, ਤਾਂ ਹੀ ਕਹਿਣ ਡੇ ਵੀ ਗੁੱਸਾ ਕਰੂਗੀ।
ਓਏ ਆਹੋ, ਇਹ ਤੇ
ਆਹੋ, ਫੇਰ ਉਹਨੇ ਆਖਣਾ ਮਾਤਾ ਦੱਸ ਕੇ ਨਹੀਂ ਗਈ, ਚੁੱਪ ਕਰਕੇ ਚਲ ਗਈ ਆ।
ਆ ਤੇ ਮੈਂ ਨਾਮ ਇਹਦਾ ਤੇ ਤੁਸੀਂ ਪੁੱਛਿਆ ਹੀ ਨਹੀਂ ਹੋਣਾ ਵੀ ਕਿੱਥੇ ਆ ਤੇ ਕਿੱਥੇ ਨਹੀਂ।
ਨਹੀਂ, ਮੈਂ ਪੁੱਛਿਆ ਪੁੱਤ, ਪੁੱਛਿਆ, ਆਂਦੇ ਕੰਮ ਕਰਨ ਡਿਆ ਹਵੇਲੀ 'ਚ। ਤੇ ਮੈਂ ਕਿਹਾ ਚੱਲ ਕੰਮ ਲੱਗਾ, ਕੋਈ ਗੱਲ ਨਹੀਂ, ਫੇਰ ਆ ਜਾਂਗੀ ਕੱਲ।
ਆ ਤਾਂ ਤੁਸੀਂ ਗੇਟ ਲੱਗੇ ਖੋਲਣ ਤੇ ਮੈਂ ਕਿਹਾ ਇਹ ਮਾਤਾ ਜਾਣ ਡਈ ਏ, ਕਿੱਧਰ ਨੂੰ ਚੱਲ ਚੱਲੀਏ ਫੇਰ।
ਫੇਰ ਮੈਂ ਉੱਧਰ ਹੀ ਚੱਲੀ ਆ, ਮੈਂ ਕਿਹਾ ਚੱਲ ਫੇਰ ਆ ਜਾਂਗੀ ਕੱਲ, ਆਣ ਕੇ ਮਿਲ ਲਾਂਗੀ। ਹੁਣ ਮੁੰਡਾ ਕੰਮ ਧੰਦੇ ਲੱਗਾ, ਚੱਲ ਕਰ ਲੈ।
ਓਏ ਆਹੋ, ਤੇ ਚੱਲ ਠੀਕ ਵਾ, ਪਰ ਹੁਣ ਨਹੀਂ ਮੈਂ ਜਾਣ ਦੇਣਾ।
ਨਹੀਂ ਪੁੱਤ, ਹੁਣ ਮੈਨੂੰ ਤੂੰ ਅੱਜ ਜਾਣ ਦੇ, ਕੱਲ ਮੈਂ ਆ ਜਾਂਗੀ ਫੇਰ, ਦੱਸ ਕੇ ਆਵਾਂਗੀ।
ਅੱਜ ਤੇ ਮਾਤਾ ਨੇ ਚਾਹ ਵੀ ਨਹੀਂ ਪੀਤੀ, ਮੈਂ ਤਰਲੇ ਲੈਣ ਡਈ ਵੀ ਘੁੱਟ ਚਾਹ ਬਣਾਉਣੀ ਆ।
ਅੱਛਾ।
ਇਹ ਨਹੀਂ, ਮੇਰਾ ਦਿਲ ਨਹੀਂ ਕਰਦਾ, ਗਰਮੀ ਬੜੀ ਆ। ਪਤਾ ਨਹੀਂ ਨਾ ਉਹਨੇ ਕੀ ਖਵਾਲਤਾ ਵਾ ਜਿਹੜੀ ਇੰਨੀ ਗਰਮੀ ਲੱਗਣ ਡੈ ਪਈ ਆ।
ਗਰਮੀ ਪੁੱਤ ਹੈ ਹੀ ਗਰਮੀ ਆ, ਨੂੰਹ ਨੇ ਕੀ ਖਵਾਲਣਾ ਮੈਨੂੰ ਗਰਮ ਗਰਮੀ ਬੜੀ।
ਕਿਤੇ ਉਹਨੇ ਤੇ ਨੀ ਮਾਤਾ ਮਨਾ ਕਰ ਛੱਡਿਆ ਵੀ ਉੱਧਰੋਂ ਨਹੀਂ ਖਾਣਾ ਕੁਛ?
ਨਹੀਂ ਨਹੀਂ ਪੁੱਤ, ਮੈਨੂੰ ਮਨਾ ਨਹੀਂ ਕਿਸੇ ਨੇ ਵੀ ਕੀਤਾ।
ਹਾਂ।
ਮੇਰੇ ਵਾਸਤੇ ਤੁਸੀਂ ਦੋਵੇਂ ਇੱਕੋ ਜਿਹੇ ਜੇ।
ਨਹੀਂ, ਫਰਕ ਪੈ ਜਾਂਦਾ ਨਾ ਫਿਰ ਜਿੱਥੇ ਜਾਲ ਰਹਿ ਪਈਏ ਤੇ ਫਿਰ ਹੋ ਹੀ ਜਾਂਦਾ ਥੋੜਾ ਬਹੁਤਾ।
ਇੱਧਰੋਂ ਨਹੀਂ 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 ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ ਗੀ ਹੈਗੀ, ਇਹੋ ਜਿਹੀ ਨਹੀਂ ਗੱਲ ਕੋਈ ਵੀ।
ਇੱਧਰੋਂ ਵੀ ਖਾ ਲਾਂ ਤਾਂ ਵੀ ਕੋਈ ਗੱਲ ਨਹੀਂ, ਉੱਧਰੋਂ ਖਾ ਲਾਂ ਤਾਂ ਵੀ।
ਰਮਨ, ਤੂੰ ਚਾਹ ਤੇ ਬਣਾਉਣੀ ਸੀ।
ਚੱਲ ਮੈਂ
ਨਹੀਂ, ਮੈਂ ਆਪ ਹੀ ਮਨਾ ਕੀਤਾ ਪੁੱਤ ਚਾਹ ਵੱਲੋਂ, ਉਹਨੇ ਬੜੇ ਤਰਲੇ ਮਾਰੇ ਆ ਵੀ ਚਾਹ ਬਣਾ।
ਤੁਸੀਂ ਦੱਸੋ, ਕਹਿਣ ਡੇ ਮੈਂ ਚਾਹ ਪੀਣੀ ਨੀ ਗੀ, ਮੈਂ ਵੀ ਕੀ ਕਰਾਂ?
ਆਹੋ, ਨਹੀਂ, ਮੈਨੂੰ ਉਹਨੇ ਬੜੀ ਵਾਰੀ ਕਿਹਾ ਵਾ, ਮੈਂ ਆਪ ਹੀ ਉਹਨੂੰ ਮਨਾ ਕੀਤਾ, ਨਹੀਂ ਪੀਣੀ, ਫੇਰ ਪੀ ਲਾਂਗੇ, ਕੋਈ ਨਹੀਂ।
ਚੱਲ ਚਾਹ ਨਾ ਮਾਤਾ ਪੀ ਤੇ ਦੁੱਧ ਗਰਮ ਕਰ ਲੈਨੇ ਆ ਫਿਰ।
ਨਹੀਂ, ਕਿਸੇ ਚੀਜ਼ ਦੀ ਪੁੱਤ ਹੁਣ ਮੈਨੂੰ ਲੋੜ ਨਹੀਂ।
ਰੋਟੀ ਵੀ ਨਹੀਂ ਖਾਣੀ, ਕੁਛ ਨਹੀਂ ਖਾਣਾ?
ਨਹੀਂ, ਹੁਣ ਮੈਂ ਅੱਜ ਰੋਟੀ ਵੀ ਨਹੀਂ ਖਾਣੀ, ਅੱਜ ਢਿੱਡ ਭਰਿਆ ਮੇਰਾ।
ਅੱਜ ਮਾਤਾ ਨੇ ਨਾ ਹਾਂ, ਨਹੁੰ ਵੱਲੋਂ ਖਾਣੀ ਆ।
ਉਹਨੇ ਕਹਿ ਕੇ ਘਲਾਇਆ ਹੋਣਾ ਵੀ
ਨਹੀਂ, ਤੂੰ ਵੀ ਨੂੰਹ ਵਾ, ਉਹ ਵੀ
ਮਾਤਾ, ਕਿਤੇ ਪਨੀਰ ਤੇ ਨਹੀਂ ਬਣਾਇਆ? ਅਸੀਂ ਤਾਂ ਦਾਲ ਹੀ ਬਣਾਈ ਮਾਵਾਂ ਦੀ।
ਨਹੀਂ, ਕੋਈ ਗੱਲ ਨਹੀਂ, ਪਨੀਰ ਦੀ ਕਿਹੜੀ, ਮਾਤਾ ਪਨੀਰ ਤੇ ਲੱਗੀ ਆ ਮੈਂ।
ਮੈਂ ਕਿਹਾ ਖੁਰਿਆ ਨਾ ਉਹਨੇ ਪਨੀਰ ਦੀ ਸਬਜ਼ੀ ਬਣਾਈ
ਸਬਜ਼ੀ ਹੋਵੇ। ਅੱਜ ਤੋਰੀਆਂ ਦੀ ਸਬਜ਼ੀ ਬਣਨੀ।
ਅੱਛਾ ਅੱਛਾ, ਠੀਕ।
ਉਹ ਮੈਨੂੰ ਆਂਹਦੀ ਛਿੱਲ ਮਾਤਾ, ਤੇ ਮੈਂ ਚੁੱਪ ਕਰਕੇ ਇੱਧਰ ਨੂੰ ਆ ਗਈ।
ਠੀਕ।
ਮੈਂ ਕਿਹਾ ਚੱਲ ਮੈਂ ਉੱਧਰ ਮਿਲ ਗਿਆ ਵਾਂ, ਮੇਰਾ ਜੀ ਨਹੀਂ ਕੀਤਾ ਚੀਰਨ ਨੂੰ ਤੇ ਮੈਂ ਚੁੱਪ ਕਰਕੇ ਆ ਨੂੰ ਆ ਗਈ।
ਚੱਲ ਵਧੀਆ
ਉਹ ਮੈਨੂੰ ਉਡੀਕਦੀ ਹੋਣੀ ਆ, ਮਾਤਾ ਦੀ ਸਬਜ਼ੀ ਚੀਰੀ ਲੱਲਾ।
ਨਹੀਂ, ਉਹਨੇ ਕੱਟ ਕੇ ਬਣਾ ਲਈ ਹੋਣੀ ਆ।
ਹਾਂ, ਹੁਣ ਤੇ ਬਣਾ ਹੀ ਲਈ ਹੋਣੀ ਵਿਚਾਰੀ ਨੇ। ਹੁਣ ਮੈਂ ਤੇ ਆ ਗਈ, ਉਹਨੇ ਬਣਾਉਣੀ ਸੀ, ਕੀਤਾ ਹੀ ਹੋਊ ਕੁਛ। ਏਦਾਂ ਹੀ ਆ ਫਿਰ ਹੁਣ।
ਮੈਂ ਕਹਿੰਦੀ ਤੁਸੀਂ ਬਹੋ, ਮੈਂ ਲਿਆਉਣੀ ਤੁਹਾਡੇ ਵਾਸਤੇ ਕੁਝ।
ਨਹੀਂ ਪੁੱਤ, ਕੁਛ ਨਾ ਲਿਆ ਮੇਰੇ ਲਈ, ਮੇਰਾ ਦਿਲ ਨਹੀਂ ਕਰਨ ਡਿਆ ਕੁਛ ਵੀ ਖਾਣ ਨੂੰ।
ਚੱਲ ਚਾਹ ਤੇ ਪਿਆਲ ਮਾਤਾ ਨੂੰ, ਫੇਰ ਉਹ ਨਹੁੰ ਨੇ ਜਾਂਦਿਆਂ ਪੁੱਛਣਾ ਵੀ ਖਵਾ ਲਿਆ ਕੁਛ ਕਿ ਨਹੀਂ।
ਮੈਂ ਕਹਿ ਦਾਂਗੀ ਮੈਂ ਪੀ ਕੇ ਆਈ ਆ। ਚੰਗਾ ਪੁੱਤ, ਹੁਣ ਮੈਂ ਜਾਨੀ ਆ, ਹੈਂ।
ਚੰਗਾ ਮਾਤਾ, ਫਿਰ ਮੈਂ ਤਾਂ ਕਹਿੰਦੀ ਵੀ।
ਨਹੀਂ, ਕੋਈ ਗੱਲ ਨਹੀਂ ਗੀ, ਮੈਂ ਫੇਰ ਆ ਜਾਵਾਂਗੀ।
ਚੱਲ ਮਰਜ਼ੀ ਆ ਮਾਤਾ।
ਹੁਣ ਜਾਣ ਦੇ ਤੂੰ, ਮੈਨੂੰ ਬਹੁਤਾ ਜ਼ੋਰ ਨਾ ਲਾ, ਕੋਈ ਗੱਲ ਨਹੀਂ, ਫੇਰ ਆ ਜਾਵਾਂਗੀ, ਹੁਣ ਮੈਨੂੰ ਜਾਣ ਦੇ।
ਚੱਲ ਠੀਕ।
ਆ ਜਾਵਾਂਗੀ ਸਵੇਰੇ ਫੇਰ।
ਮੇਰੇ ਹਿਸਾਬ ਨਾਲ ਨਾ ਜੀਵਨ ਨੇ ਦਬਕਾ ਮਾਰਿਆ ਹੋਣਾ ਵੀ ਜੇ ਉੱਧਰੋਂ ਕੋਈ ਖਾਧਾ ਤੇ ਫੇਰ ਵੇਖ ਲਈਂ ਮਾਤਾ। ਉਹ ਤਾਂ ਕਿਤੇ ਧਿਆਨ ਨਹੀਂ ਕਰਨ ਡਈ ਸਾਡੇ ਵੱਲ। ਕੋਈ ਗੱਲ ਨਹੀਂ ਆ, ਹੁਣ ਦੋ ਤਿੰਨ ਦਿਨ ਰਹਿੰਦੀ ਆ ਨਾ ਤੇ ਫੇਰ ਇਹਨੂੰ ਲਿਆਉਣਾ ਜਾ ਕੇ ਵੀ ਚੱਲ ਮਾਤਾ ਘਰ।